ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਦਿਖਾਉਣੇ ਆ ਅਮਰੀਕਾ 'ਚ ਤਾਂ ਝੋਨੇ ਦਾ ਸੀਜ਼ਨ ਪੂਰਾ ਜੋਰਾਂ ਸ਼ੋਰਾਂ ਤੇ ਚੱਲਦਾ ਪਿਆ ਹੈਗਾ। ਤੇ ਇੱਧਰ ਦੇਖੋ ਵਾਹਨ ਭਰੇ ਖੜੇ ਹੈਗੇ ਸਾਰੇ, ਤੇ ਦਿਖਾਉਣੇ ਆ ਤੁਹਾਨੂੰ ਲਾਗਿਓ ਝੋਨਾ ਬੀਜਦੇ ਵੀ ਕਿਵੇਂ ਛਿੱਟਾ ਦਿੰਦੇ ਹੈਗੇ ਹਵਾਈ ਜਹਾਜ਼ ਨਾਲ, ਇਹਨਾਂ ਛਿੱਟਾ ਦਿੰਦੇ ਆ ਇਹ। ਤੇ ਦਿਖਾਉਣੇ ਆ ਤੁਹਾਨੂੰ ਉੱਧਰੋਂ ਕੈਮਰਾ ਘੁਮਾ ਕੇ ਤਾਂ। ਲੈ ਵੀ ਦੇਖੋ ਇਹਨਾਂ ਨੇ ਭਰਤਾ ਤੇ ਝੋਨਾ ਲੈ ਵੀ ਭਰਤਾ ਸਾਰਾ, ਤੇ ਹੁਣ ਉਹਨੇ ਉੱਡਣਾ ਮਗਰੋਂ ਹਵਾ ਪੂਰਾ ਗਾਹ ਪੈਣਾ। ਇੱਧਰ ਨੂੰ ਦੇਖਿਓ, ਆਪਾਂ ਇੱਧਰ ਹੋ ਜਾਈਏ ਥੋੜਾ, ਵਾਂਗਰੀ ਹੋ ਜਾਈਏ ਥੋੜਾ ਜਿਹਾ, ਮਿੱਟੀ ਘੱਟਾ ਜਿਹਾ ਠਾ ਦਿੰਦੇ ਹੁੰਦੇ ਨੇ ਵਿੱਚ। ਉਹ ਦੇਖ ਲੈ ਕੱਚਾ ਜਿਹਾ ਥਾਂ ਗਾ, ਕੱਚੇ ਜਿਹੇ ਥਾਂ ਤੋਂ ਵੀ ਭਜਾ ਦਿੰਦੇ ਆ ਪਤੰਦਰਾ। ਠੀਕ ਹੈ, ਇੱਥੇ ਘਾਹ ਘੂਹ ਜਿਹਾ ਹੋਇਆ ਕਰਕੇ ਨਾ ਤੇ ਉਹਨਾਂ ਨਹੀਂ ਖਰਾਬ ਅੱਜ ਹੈਗਾ ਕੰਮ। ਆ ਦੇਖੋ ਉਹ ਡਾਲਿਆ ਕਰਾਂ। ਐਂ ਇਹਦੇ ਵਿੱਚ ਝੋਨਾ ਭਰ ਦਿੰਦੇ ਹੈਗੇ। ਦੇਖੋ ਕਰਾਂ ਦਿਖਾ ਵੀ ਦੇ ਵੀਰਾਂ ਨੂੰ ਸਾਰਿਆਂ ਨੂੰ। ਇਹ ਦੇਖੋ ਝੌਂਤੀ ਹੋਈ ਸੀ ਜੀਰੀ। ਤੇ ਇਹਦਾ ਦੇਖ ਲਓ ਇਦਾਂ ਜਹਾਜ਼ ਨਾਲ ਹੀ ਛਿੱਟਾ ਦੇ ਦਿੰਦੇ ਆ। ਉਹ ਫਿਰਦਾ ਜਹਾਜ਼। ਆਹ ਦੇਖੋ ਕੰਪਨੀ ਦਾ ਨਾਮ ਇਹਨਾਂ ਦੀ ਦਾ ਹੁੰਦਾ। ਬੰਦੇ ਵੀ ਮੈਨੂੰ ਜਾਣਦੇ ਆ ਸਾਰੇ ਖੇਤਾਂ ਖੂਤਾਂ ਵਾਲੇ ਜਿਹੜੇ ਕੰਮ ਕਰਦੇ ਆ, ਵੀ ਇਹ ਆਉਂਦਾ ਹੁੰਦਾ ਵੀਡੀਓ ਵੂਡੀਓ ਬਣਾਉਂਦਾ ਹੁੰਦਾ ਮੁੰਡਾ। ਦੇਖੋ ਬਈ ਏਦਾਂ ਤੇ ਹੋ ਫਿਰਦਾ ਉਧਰ ਛਿੱਟਾ ਦਿੰਦਾ, ਉਹ ਭਰ ਕੇ ਲੈ ਜਾਂਦਾ ਉਹਦੇ ਨਾਲ ਹੀ ਛਿੱਟਾ। ਤੇ ਇੱਧਰ ਆਹ ਇੱਥੇ ਐਂ ਦੇਖੋ, ਉਹਦੇ ਤੁਹਾਨੂੰ ਦਿਖਾਉਣਾ ਹੁਣ ਤੇ ਜ਼ੂਮ ਕਰਕੇ ਤਾਂ ਤੇ ਉਹ ਕਰ ਲੈਣਾ ਉਹਨੇ ਥੋੜਾ ਜਿਹਾ ਨੀਵਾਂ ਕਰਕੇ ਤਾਂ ਐਂ ਛਿੱਟਾ ਦੇਣ ਲੱਗ ਜਾਂਦਾ ਫਿਰ। ਤੇ ਆਹ ਇਦਾਂ ਭਰ ਕੇ ਖੜਾ ਲੈਂਦੇ ਆ ਵੀਰ, ਜਿਹਨੂੰ ਨੂੰ ਉਹ ਆਉਂਦਾ ਹੁੰਦਾ ਦੁਬਾਰੇ। ਤੇ ਉਹ ਪਰਲੇ ਪਾਸੇ ਉਧਰ ਉਧਰ ਜੀਰੀ ਹੋਈ ਪਈ ਹੈਗੀ ਵਧੀਆ ਪੂਰੀ, ਜਿਵੇਂ ਕਈ ਵਾਹਨ ਪਹਿਲਾਂ ਲੱਗ ਜਾਂਦੇ ਆ ਜਿਹੜੇ, ਤੇ ਉਧਰ ਵਾਹਨ ਪਰਾਂ ਲੱਗਿਆ ਹੋਇਆ ਵਧੀਆ, ਉਧਰ ਤਾਂ ਹੋਈ ਖੜੀ ਹੈਗੀ।
ਜਿਵੇਂ ਜਿਵੇਂ ਬੀਜੀ ਜਾਂਦੇ ਨੇ। ਆਹ ਦੇ ਇੱਧਰ ਨੀਂਦੀ ਹੋਣੀ ਸਾਨੂੰ ਵਧੀਆ ਹਰਿਆਲੀ ਮਾਰੀ ਜਾਂਦੀ ਆ। ਤਾਂ ਇਹ ਵੀ ਸਾਰੀ ਐਂ ਬੀਜੀ ਹੋਈ ਹੈਗੀ। ਦੇਖੋ, ਮੈਕਸੀਕਨ ਮੂਲ ਦੇ ਨੇ ਬੰਦੇ ਸਾਰੇ ਇਹ। ਆਹ ਦੇਖੋ ਵੀ ਕੀ ਖੜਿਆ ਟਰੈਕਟਰ। ਦੇਖੋ ਕਰਾ, ਦਿਹਾੜੀ 'ਚ 700-800 ਏਕੜ ਇਹਦੇ ਨਾਲ ਬੀਜ ਦਿੰਦੇ ਆ ਇਹ। ਐਂ ਹਰੇਕ ਖੇਤ 'ਚ ਇਹਨਾਂ ਨੇ ਜਗ੍ਹਾ ਛੱਡੀ ਹੁੰਦੀ ਹੈਗੀ ਜਿੱਥੇ ਇਹ ਜਹਾਜ਼ ਲਾਉਂਦੇ ਹੈਗੇ, ਤੇ ਇਦਾਂ ਦੀ ਮਸ਼ੀਨਰੀ ਖੜਾਉਣ ਨੂੰ ਤੇ ਜਹਾਜ਼ ਲਾਉਣ ਨੂੰ। ਬਾਕੀ ਉਹਨੂੰ ਆ ਜਾਂਦੇ ਤੇ ਤੁਹਾਨੂੰ ਉਹ ਵੀ ਦਿਖਾਉਣੇ ਆ ਦੁਬਾਰੇ, ਹਨਾ। ਲੈ ਵੀ ਆਪਾਂ ਟਰੱਕ 'ਚ ਬਹਿ ਗਏ ਤੇ ਬਾਈ ਕਹਿੰਦਾ ਮੈਨੂੰ ਆ ਜਾ ਟਰੱਕ 'ਚ ਬਹਿ ਜਾ, ਕਹਿੰਦਾ ਇੱਥੋਂ ਤੂੰ ਵਧੀਆ ਬਣਾ ਲੇਗਾ। ਤੇ ਸ਼ੀਸ਼ੇ ਲਾ ਤੇ ਨਾਲ ਤਾਂ ਹੁਣ ਐ ਮਿੱਟੀ ਘੱਟੇ ਦਾ ਉਹ ਨਹੀਂ ਹੈਗਾ ਤੇ ਵਧੀਆ ਹੋ ਗਿਆ। ਉਹ ਆ ਗਏ ਜਹਾਜ਼ ਤੇ ਇਧਰੋਂ ਆ ਦੇਖੋ ਭੂੰਗ ਜਿਹਾ, ਤਾਂ ਹਾਂ ਏਦਾਂ ਆਉਂਦਾ ਜਹਾਜ਼। ਲੈ ਵੀ ਚੈੱਕ ਕਰ ਲਓ, ਤੁਹਾਨੂੰ ਜਮਾਂ ਲਾਗਿਓਂ ਦਿਖਾ ਰਹੇ ਆ ਅੱਜ ਵਿੱਚ ਬਹਿ ਕੇ। ਗੱਲ ਕਰ, ਉਹ ਜਹਾਜ਼ ਉਹਦੀ ਜਗ੍ਹਾ ਨਹੀਂ ਹੁੰਦੀ, ਬਹਿ ਆਪਾਂ ਨਹੀਂ ਕਦੇ ਉਹ 'ਚ ਵੀ ਜਾਈਏ। ਦੇਖੋ ਚੱਲਦਾ ਤਾਂ ਕੰਮ ਪੂਰਾ। ਬਾਕੀ ਜੇ ਭਰਾਵੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।